ਆਹ ਫੜ ਮੇਰਾ ਮੋਬਾਈਲ ਲੈ ਬੱਬੇ ਤੇ ਵੀਰੋ ਆ ਵੈਰ ਲਾ ਕਰਦੀ ਸਾਰੇ ਸੋਸ਼ਲ ਮੀਡੀਆ ਤੇ ਨੱਪ ਦੇ ਠੀਕ ਠੀਕ ਇਕੱਲੇ ਨੱਪ ਦੇਣਾ ਪਾਪਾ ਨੂੰ ਤਾਂ ਬਾਬਾ ਹੀ ਪਾਣੀ ਵਾਲਾ ਕਹਿੰਦੇ ਆ ਤੂੰ ਟੈਨਸ਼ਨ ਕਿਉਂ ਲੈਣਾ ਆਪਣੀ ਮਗਰ ਮੱਛਾਂ ਨਾਲ ਛੱਪਾਂ ਨਾਲ ਯਾਰੀ ਆ ਆ ਵੇਖੋ ਤੁਹਾਨੂੰ ਮੈਂ ਕਿਹਾ ਸੀ ਨਾ ਜਦੋਂ ਮੈਨੂੰ ਤੁਸੀਂ ਬਣਾਤਾ ਪ੍ਰਧਾਨ ਤੇ ਮੈਂ ਤੁਹਾਡੇ ਘਰਾਂ ਦੇ ਵਿੱਚ ਪਾਣੀ ਪਹਚਾਉਂਗਾ ਗੰਗਾ ਜਲ ਅਰਗਾ ਪਾਣੀ ਪਹਚਾਉਂਗਾ ਸਿੱਖੇ ਵਰਗਾ ਪਾਣੀ ਪਹਚਾਉਂਗਾ ਆ ਵੇਖ ਲਓ ਪਾਣੀ ਬਣਾਤਾ ਵਧੀਆ ਵੇਖੋ ਪਵਾ ਦੀ ਮੂੰਹ ਵੇਖ ਲਓ ਵਿੱਚ ਕਰ ਲੋ ਕਰ ਲੋ ਡਰਾਮੇ ਕਰ ਲੋ ਬਣਾ ਲੋ ਵੀਡੀਓ ਬਾਬਾ ਮੈਂ ਲਾਉਣਾ ਮੂਰੇ ਗੱਡੀ ਆਪਦੀ ਮੈਂ ਤੁਹਾਨੂੰ ਦਿਖਾਉਣਾ ਕਿਹੜਾ ਪਾਣੀ ਆ ਉਹ ਬਾਬਾ ਖਾ ਖਾ ਲੋਕਾਂ ਦਾ ਹਰਾਮ ਦਾ ਮਾਲਾ ਬਟਨ ਵੇਖ ਕੇਵੇਂ ਤੇਰੇ ਪਾਟਣ ਦੇ ਹੋਇਆ ਹੈਗੇ ਉਹ ਪੌਣੀ ਭਗਤਾ ਹਾਂ ਬਲੇਟੀ ਫਿਰਦਾ ਸਾਰਾ ਇਹਨੂੰ ਵੀ ਲੈ ਦੇ ਕੋਸ਼ਾ ਨਾਲ ਲੋਰੀ ਪਾਈ ਫਿਰਦਾ ਇਹਨੂੰ ਵੀ ਬਨਾਲਾ ਬਾਬਾਪੁਰ ਦੇ ਕੋਈ ਨੇ ਦੋ ਪੈਰ ਰਖਾਓ ਤੁਸੀਂ ਬਾਬਾਈ ਦੇ ਆਹ ਰੱਖੋ ਦੋ ਪੈਰ ਬਾਬਾ ਜੀ ਸਾੜਾ ਜੀ ਨਹੀਂ ਰੱਖਣੇ ਯਾਰ ਤੁਸੀਂ ਵਿਚਾਰੋ ਬਾਬਾ ਜੀ ਬਾਬਾਈ ਦਾ ਸਾਫ ਕਰਦੇ ਨਾ ਪਾਣੀ ਸਾਡਾ ਪ੍ਰੋਗਰਾਮ ਆ ਜੀ ਅੱਗੇ ਬੁਲਾਇਆ ਜੀ ਐ ਨਹੀਂ ਬਾਬਾ ਜੀ ਗੱਡੀ ਚੱਲਣੀ ਉਹ ਬਾਬਾਈ ਦੇ ਪੈਰ ਰੱਖਿਆ ਸਾਫ ਹੋ ਜਾਣਾ ਉਹ ਜਿੱਥੇ ਗਾਂ ਜਾਓਗੇ ਹੋਣੀ ਇਹੀ ਹੈ ਤੁਹਾਡੇ ਨਾਲ ਵੇ ਨਹੀਂ ਜਾਓ ਤੁਸੀਂ ਕੋਈ ਗੱਲ ਨਹੀਂ ਆਹ ਤਾਂ ਕੰਮ ਸਿਰਾ ਹੋ ਗਿਆ ਭਗਤੋ ਆਹ ਤਾਂ ਜਮਾ ਪਾਣੀ ਚਾਂਦੀ ਵਰਗਾ ਬਣ ਗਿਆ ਆ ਲੈ ਤੂੰ ਐਂ ਕਰ ਆਹ ਹਰ ਮੇਰਾ ਮੋਬਾਈਲ ਲਓ ਬਾਬਾ ਤੇ ਵੀਡੀਓ ਐ ਵਾਇਰਲ ਕਰਦੀ ਸਾਰੇ ਸੋਸ਼ਲ ਮੀਡੀਆ ਤੇ ਨੱਪ ਦੇ ਠੀਕ ਠੀਕ ਤੇ ਲਈ ਨੱਪ ਦੇ ਗਣਾ ਵਾਲੀ ਵਧੀਆ ਬਣ ਗਿਆ ਬਾਬਾ ਜੀ ਪਾਣੀ ਆ ਤਾਂ ਨਾ ਆ ਪੂਰਾ ਪੂਰਾ ਉਹ ਬੱਸ ਬੱਸ ਭਗਤਾ ਕੋਨੀ ਆਪਾਂ ਡੱਕ ਦੇ ਦਿੰਦੀ ਆਪਾਂ ਪਾਣੀ 'ਚ ਹੀ ਰਹੇ ਅੱਗੇ ਬਹੁਤ ਚਿਰ ਪਾਣੀ 'ਚ ਰਹੇ ਆ ਆ ਪਾਣੀ ਉਹ ਪਾਣੀ ਦਾ ਬਾਬਾ ਜੀ ਪਾਣੀ ਵਾਲਾ ਕਹਿੰਦੇ ਆ ਤੂੰ ਟੈਨਸ਼ਨ ਕਿਉਂ ਲੈਣਾ ਆਪਣੀ ਮਗਰ ਮੱਛਾਂ ਨਾਲ ਛੱਪਾ ਨਾਲ ਯਾਰੀ ਆ ਆਪਣੀ ਇਹ ਇੱਥੇ ਹੀ ਰਹਿਨੇ ਆ ਆ ਵੇਖੋ ਭਗਤੋ ਇੱਧਰ ਲੈ ਪਾਸੇ ਉਹ ਆਪਾਂ ਬੜੀ ਵੀਡੀਓ ਬਣਾਈਏ ਇੱਥੇ ਹੋ ਤਾ ਆ ਵੇਖੋ ਤੁਹਾਨੂੰ ਮੈਂ ਕਿਹਾ ਸੀ ਨਾ ਜਦੋਂ ਮੈਨੂੰ ਤੁਸੀਂ ਬਣਾਤਾ ਪ੍ਰਧਾਨ ਇਹ ਮੈਂ ਤੁਹਾਡੇ ਘਰਾਂ ਦੇ ਵਿੱਚ ਪਾਣੀ ਪਹਚਾਉਂਗਾ ਗੰਗਾ ਜਲ ਅਰਗਾ ਪਾਣੀ ਪਹਚਾਉਂਗਾ ਸਿੱਖੇ ਵਰਗਾ ਪਾਣੀ ਪਹਚਾਉਂਗਾ ਆ ਵੇਖ ਲਓ ਪਾਣੀ ਬਣਾਤਾ ਵਧੀਆ ਵੇਖੋ ਪੋਮਾਂ ਦੀ ਮੂੰਹ ਵੇਖ ਲਓ ਵਿੱਚ ਵੀ ਨਾ ਮੂੰਹ ਆ ਜਿਵੇਂ ਬਣ ਗਿਆ ਪਾਣੀ ਪਾਣੀ ਪੂਰਾ ਵਧੀਆ ਬਣ ਗਿਆ ਨਾ ਆ ਦੇਖੋ ਬਾਬਾ ਜੀ ਨੇ ਪਾਣੀ ਬਹੁਤ ਵਧੀਆ ਬਣਾ ਆ ਪ੍ਰਧਾਨ ਗੰਦਾ ਜਾਲਰ ਦਾ ਪਾਣੀ ਬਣਾਦਾ ਬਾਬਾ ਜੀ ਆਪਾਂ ਪ੍ਰਧਾਨ ਤੁਸੀਂ ਬਣਾਇਆ ਕਰਕੇ ਇਹੋ ਜਿਹਾ ਪਾਣੀ ਆਊਗਾ ਤੁਹਾਨੂੰ ਕਿਹਾ ਸੀ ਗੰਦਾ ਪਾਣੀ ਬਾਬਾ ਜੀ ਪੂਰਾ ਸਾਫ਼ ਕਰਕੇ ਪਿਜਾਉਣਗੇ ਇਹੋ ਜਿਹਾ ਪਾਣੀ ਆਹ ਵੇਖ ਲਓ ਆਪਣੀਆਂ ਕਰ ਲੋ ਕਰ ਲੋ ਡਰਾਮੇ ਕਰ ਲੋ ਬਣਾ ਲੋ ਵੀਡੀਓ ਬਾਬਾ ਕਰ ਲੋ ਡਰਾਮੇ ਕਰ ਲੋ ਹਾਂ ਹਾਂ ਸਰਪੰਚ ਸਾਹਿਬ ਕਿਵੇਂ ਕੀ ਗੱਲ ਹੋ ਗਈ ਕਰ ਲੋ ਡਰਾਮੇ ਆ ਪਾਣੀ ਤੁਹਾਨੂੰ ਕਿਹਾ ਸੀ ਤੁਹਾਡੇ ਘਰਾਂ ਤੱਕ ਪਾਣੀ ਆਊਗਾ ਗੰਦਾ ਜਾਲਰ ਦਾ ਪਾਣੀ ਜਾਂਦਾ ਘਰਾਂ ਤੱਕ ਦਸਾ ਕਰੋ ਆ ਵੇਖੋ ਚੰਦੀ ਵਰਗਾ ਪਾਣੀ ਆ ਸੋਨੇ ਵਰਗਾ ਪਾਣੀ ਆ ਆ ਜਿਹੜਾ ਬਾਣਾ ਨਾ ਬਾਣਾ ਲੋਕ ਬਹੁਤ ਭਰੋਸਾ ਕਰਦੇ ਬਾਬਾ ਇਹਦੇ ਤੇ ਇਹ ਤੇ ਬਹੁਤ ਭਰੋਸਾ ਕਰਦੇ ਲੋਕ ਘਟੋ ਘੜੇ ਇਹਦੇ ਨਾਲ ਤਾਂ ਨਾ ਲੋਕਾਂ ਨੂੰ ਫਰੇਵ ਕਰੋ ਪਾ ਕੇ ਆ ਆ ਆ ਵੇਖੋ ਸਾਹਿਬ ਇਹ ਵੀ ਪਾਣੀ ਤਾਂ ਜਾਂਦਾ ਘਰਾਂ ਤੱਕ ਆ ਲੋ ਪੈਪ ਖਾਣਾ ਕਿਹੜਾ ਜਾਂਦਾ ਆ ਵੇਖੋ ਬਾਬਾ ਜੀ ਪੈਪ ਖਾਣਾ ਆ ਵੇਖੋ ਆ ਵੇਖੋ ਜਿਹੜਾ ਬਾਬਾ ਜੀ ਪੀ ਕੇ ਵਿਖਾਉਂਦੇ ਆ ਪਾਣੀ ਹਾਂ ਇਹ ਤਾਂ ਮੈਂ ਵੀ ਪੀ ਲੂੰਗਾ ਇਹ ਤਾਂ ਮੈਂ ਵੀ ਪੀ ਲੂੰਗਾ ਜਿਹੜਾ ਵਿਖਾਉਂ ਜਿਹੜਾ ਸਾਫ ਕਰਨ ਦਾ ਹੋਣਾ ਸੀ ਨਾ ਆਜੋ ਚੇਲਾ ਜੀ ਤੁਸੀਂ ਵੀ ਆਜੋ ਨਵੇਂ ਆਏ ਲੱਗਦੇ ਮੈਂ ਤੁਹਾਨੂੰ ਬਾਬਾ ਜੀ ਆਜੋ ਇਹ ਨਹੀਂ ਆਉਂਦੇ ਕੋਈ ਨਹੀਂ ਆਜੋ ਆਜੋ ਮੈਂ ਵਿਖਾਉਣਾ ਤੁਹਾਨੂੰ ਅਸਲੀਅਤ ਤੁਹਾਨੂੰ ਸ਼ੀਸ਼ਾ ਮੈਂ ਵਿਖਾਉਣਾ ਉਹ ਇਧਰ ਆਜੋ ਆ ਫਾੜੇ ਆਪਣੇ ਬਾਬੇ ਨੂੰ ਮੈਂ ਇਹਦਾ ਕਾਹਦਾ ਹੱਥ ਬਣਾ ਆ ਫਾੜੇ ਨੂੰ ਆਪਦੇ ਨੂੰ ਕੋਈ ਨਹੀਂ ਕੋਈ ਨਹੀਂ ਗੂਪਣੇ ਨੂੰ ਫਾੜੇ ਨੂੰ ਚੱਲ ਮੈਂ ਵਿਖਾਉਣਾ ਬਾਬਾ ਚੱਲ ਆ ਜਾ ਮੈਂ ਲਾਉਣਾ ਮੂਰੇ ਗੱਡੀ ਆਪਦੀ ਮੈਂ ਤੁਹਾਨੂੰ ਵਿਖਾਉਣਾ ਕਿਹੜਾ ਪਾਣੀ ਆ ਉਹ ਬਾਬਾ ਖਾ ਖਾ ਲੋਕਾਂ ਦਾ ਹਰਾਮ ਦਾ ਮਾਲਾ ਬਟਨ ਵੇਖ ਕਿਵੇਂ ਤੇਰੇ ਪਾਟਣਦੇ ਹੋਇਆ ਹੈਗੇ ਉਹ ਕੋਈ ਨਹੀਂ ਪਕਤਾ ਹਾਂ ਬਲੇਟੀ ਫਿਰਦਾ ਸਾਰਾ ਇਹਨੂੰ ਵੀ ਲੈ ਦੇ ਕੋਸ਼ਾਂ ਨਾਲ ਲੋਰੀ ਪਾਈ ਫਿਰਦਾ ਇਹਨੂੰ ਵੀ ਬਣਾ ਲਾ ਬਾਬਾ ਪੂਰਾ ਖਾਂਦੇ ਨਹੀਂ ਨਾ ਅਸੀਂ ਕੋਸ਼ ਸੇਵਾ ਕਰਦੇ ਅਸੀਂ ਇਹਨੂੰ ਪੂਰਾ ਚੇਲਾ ਬਣਾ ਲਾ ਅੱਧਾ ਚੇਲਾ 50 50 ਲਈ ਫਿਰਦਾ ਬਾਬਾ ਉਹ ਕੋਈ ਨਹੀਂ ਪੁੱਗਦਾ ਇਹਨੂੰ ਚੋਲਾ ਲੈ ਕੇ ਦੇਵਾਂਗੇ ਹਜੇ ਲੈ ਕੇ ਦੇਣਾ ਕੀ ਵੀਡੀਓਗ੍ਰਾਫਰ ਆ ਇਹ ਨਹੀਂ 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 ਆ ਜਾ ਫਿਰ ਆ ਜਾ ਆ ਜਾ ਫਿਰ ਕੱਢੋ ਗੱਡੀ ਆਉਂਦੀ ਹੈ ਤੇ ਮੈਂ ਤੁਰਨ ਲਾਉਣਾ ਗੱਡੀ ਮੂਰੇ ਤੇ ਆਉਂਦਾ ਆਓ ਮੈਂ ਫੋੜਿਆ ਗੱਡੀ ਲੈ ਕੇ ਆਇਆ ਮੈਂ ਫੋੜਿਆ ਅਸਲੀ ਪਾਣੀ ਕਿਹੜਾ ਮੈਂ ਵਿਖਾਉਣਾ ਅਸਲੀ ਪਾਣੀ ਤੁਹਾਨੂੰ ਆ ਜਾ ਬਾਬਾ ਹੁਣ ਆ ਜਾ ਆ ਜਾ ਬਾਬਾ ਜੀ ਚਲੋ ਕੋਈ ਨਹੀਂ ਹੌਲੀ ਨੂੰ ਇਹਨੂੰ ਕੀ ਹੁੰਦਾ ਬਥੇਰਾ ਮਾਲ ਚਰਿਆ ਲੋਕਾਂ ਦਾ ਉਹ ਨਹੀਂ ਜੀ ਨਹੀਂ ਫਿਰ ਵੀ ਸੱਟ ਲੱਗ ਜਾਂਦੀ ਹੈ ਉਹ ਸੱਟ ਲੱਗ ਜਾਂਦੀ ਹੈ ਆ ਪਹਿਲਾਂ ਆ ਪਹਿਲਾਂ ਆ ਵੇਖੋ ਬਾਬਾ ਜੀ ਆ ਤੁਹਾਡਾ ਸਾਫ ਕੀਤਾ ਹੋਇਆ ਪਾਣੀ ਵੇਖੋ ਆ ਪੰਡ ਵਾਲੇ ਵੀ ਖੜੇ ਤੁਹਾਨੂੰ ਦਿਸ ਜਾਊਗਾ ਆ ਤੁਹਾਡਾ ਸਾਫ ਕੀਤਾ ਹੋਇਆ ਜੇ ਨਾ ਉੱਥੇ ਤੁਸੀਂ ਖੜ ਖੜ ਕੇ ਮਾਰੀ ਜਾਂਦੇ ਆ ਡੀਂਗਾ ਉੱਥੇ ਉਹ ਸਾਫ ਪਾਣੀ ਚ ਪਿਉ ਕੇ ਪਾਣੀ ਪੈਰ ਇਧਰ ਆਓ ਆ ਜਾਓ ਦੇਖੋ ਆ ਜਾਓ ਇਧਰ ਕੀ ਵਿਖਾਉਣਾ ਚਾਹਣਾ ਤੂੰ ਹਜੇ ਵੀ ਨਹੀਂ ਦੱਸਿਆ ਜਿਹੜੀਆਂ ਲੋਕਾਂ ਨਾਲ ਗੱਲਾਂ ਕੀਤੀਆਂ ਨਾ ਪ੍ਰਧਾਨ ਬਣਨ ਤੋਂ ਪਹਿਲਾਂ ਵੀ ਪ੍ਰਧਾਨ ਬਣਾ ਦੇ ਮੈਨੂੰ ਜਦੋਂ ਬਾਅਦ ਮੈਂ ਆਹ ਪਾਣੀ ਤੁਹਾਡੇ ਘਰਾਂ ਤੱਕ ਪਹੁੰਚੂ ਗੰਗਾ ਵਰਗਾ કે ਚਾਂਦੀ ਵਰਗਾ ਪਾਣੀ ਆਹ ਚਾਂਦੀ ਵਰਗਾ ਪਾਣੀ ਆ ਮੈਂ ਆ ਵੇਖੋ ਇੱਥੇ ਆ ਮਾਰਨੇਗਾ ਆ ਵੇਖ ਕੀ ਵਗਦਾ ਇਹ ਵੀ ਪਹੁੰਚੂਗਾ ਜੀ ਇਹ ਕਰਦੇ ਇਹ ਵੀ ਪੌਂਕਰ ਰੱਖੀ ਜਾਂਦੇ ਉਹ ਵੇ ਪਾਉ ਦੇ ਲਾ ਕੋ ਨੂੰ ਟ੍ਰੀਟਮੈਂਟ ਪਲਾਂਟ ਕਿਹੜਾ ਟ੍ਰੀਟਮੈਂਟ ਪਲਾਂਟ ਆ ਉਹ ਵੇ ਲੱਗ ਜਾਂਦਾ ਹੋਵੇ ਕਿੱਥੇ ਲੱਗ ਜਾਂਦਾ ਉਹ ਵੇਖੋ ਉਹ ਟ੍ਰੀਟਮੈਂਟ ਪਲਾਂਟ ਕਰੀ ਜੰਨੇ ਅਸੀਂ ਉਹ ਟ੍ਰੀਟਮੈਂਟ ਪਲਾਂਟ ਅਸੀਂ ਕੰਮ ਬਹੁਤ ਕਰੀ ਜੰਨੇ ਆ ਉਹ ਟ੍ਰੀਟਮੈਂਟ ਪਲਾਂਟ ਹੈ ਇੰਨੀ ਇੰਨਾ ਇੰਨੀ ਸਿੱਖਿਆ ਆਈ ਏ ਤੁਹਾਨੂੰ ਪ੍ਰਧਾਨ ਪੜਾਦਾ ਜਾ ਕੇ ਇੰਨੀ ਸਿੱਖਿਆ ਉਹ ਤਾਂ ਪਿੰਡ ਦੀ ਪੰਚਾਇਤ ਨੇ ਜਿਹੜਾ ਗੰਦਾ ਪਾਣੀ ਆ ਨਾ ਤੁਹਾਡੇ ਕੋਲ ਨਿਕਾਸ ਨਹੀਂ ਹੋ ਸਕਿਆ ਪਿੰਡ ਦੇ ਪਾਣੀ ਦਾ ਗੰਦੇ ਦਾ ਉਹ ਤੁਹਾਡੇ ਲੀਡਰਾਂ ਕੋਲੋਂ ਉਹ ਤਾਂ ਪੰਚਾਇਤ ਲਈ ਜਾਂਦੀ ਆ ਹਟੋਆ ਗੰਦੇ ਪਾਣੀ ਵਾਸਤੇ ਉਹ ਅਸੀਂ ਲੰਗਰ ਲਾਈ ਆ ਲਾਈ ਜੰਨੇ ਆ ਲੰਗਰ ਨਾਲੋ ਜਿਹੜੀ ਗੱਲ ਹੋਈ ਸੀ ਆ ਬਹੁਤ ਕਰੀ ਜੰਨੇ ਅਸੀਂ ਹਾਂ ਆ ਜੋ ਆਪ ਵਿੱਚ ਵੜ ਕੇ ਸਾਫ ਸੰਗਤਾਂ ਦੇ ਨਾਲ ਇਹੋ ਜੀ ਗੱਲ ਨਹੀਂ ਓ ਯਾਰ ਅਸਲ ਨਾ ਆ ਮਾਰੋ ਨੇਗਾ ਥੋੜੇ ਵਰਗਿਆਂ ਨੇ ਮਾਰੇ ਜਿਹੜੇ ਪੂਛਾ ਮਾਰਨ ਨੇ ਅੱਗੇ ਪਿੱਛੇ ਇਹਨਾਂ ਦੇ ਵੜਕੇ ਵਿੱਚ ਨਾ ਕੱਢਿਆ ਗੰਦ ਪਹਿਲੇ ਠੀਕ ਆ ਦਿਸ ਗਿਆ ਹੁਣ ਵਿੱਚ ਸੜਦੇ ਨਾ ਨਹੀਂ ਐਦਾ ਕੀ ਕਹੋਗੇ ਇਹਨੂੰ ਸਾਫ਼ ਕਰਨ ਦੀ ਗੱਲ ਹੋਈ ਸੀ ਨਾ ਇਹ ਤਾਂ ਜੀ ਯਾਰ ਤੁਹਾਨੂੰ ਨਹੀਂ ਪੁੱਛਿਆ ਮੈਂ ਯਾਰ ਤੁਸੀਂ ਕਿਉਂ ਸਫਾਈਆਂ ਦੇ ਜਾਂਦੇ ਉਹਨੂੰ ਬੋਲ ਲੈਣ ਦਿਓ ਗੱਲ ਤਾਂ ਬਾਬੇ ਦੀ ਹੋਈ ਸੀ ਨਾ ਬਾਬਾ ਜੀ ਅਸੀਂ ਕਰੀ ਜਾਂਦੇ ਆ ਕਰੀਏ ਬਹੁਤ ਕੰਮ ਬਹੁਤ ਕੰਮ ਕਰੀ ਜਾਂਦੇ ਆ ਜਿਹੜੀ ਉਹ ਵੀਡੀਓ ਪਾਈ ਆ ਸਾਫ਼ ਪਾਣੀ ਚ ਖੜ ਕੇ ਸ਼ੀਸ਼ੇ ਵਰਗੇ ਚ ਉਹ ਉਹਦਾ ਕੀ ਮਤਲਬ ਸੀਗਾ ਵੀ ਆਹ ਲੋ ਜੀ ਜਿਹੜੇ ਪਾਣੀ ਦਾ ਮੇਰਾ ਵਾਦਾ ਹੋਇਆ ਸੀ ਮੈਂ ਕਰਤਾ ਸਾਫ ਹੁਣ ਤੁਹਾਡੇ ਘਰਾਂ ਤੱਕ ਆਊਗਾ ਚਾਂਦੀ ਵਰਗਾ ਪਾਣੀ ਆਊਗਾ ਗੰਗਾ ਵਰਗਾ ਜਲ ਆ ਵਗੀ ਜਾਂਦਾ ਉਹੀ ਆ ਵਗੀ ਜਾਂਦਾ ਇਹ ਵੀ ਕਰ ਉਹ ਇਹ ਵੀ ਕਰਾਂਗੇ ਕਰਾਂਗੇ ਨਹੀਂ ਪਹਿਲਾਂ ਤੂੰ ਮੈਨੂੰ ਐਂ ਦੱਸੋ ਤੁਸੀਂ ਪਰ ਬੱਚੇ ਲੋਕਾਂ ਨੂੰ ਜਾਗ ਪੜ੍ਹਾਈ ਜਾਂਨੇ ਆ ਪੈਨ ਵੰਡੀਆਂ ਜਾਂਨੇ ਆ ਕਾਪੀਆਂ ਵੰਡੀਆਂ ਜਾਂਨੇ ਆ ਪੈਨ ਕਾਪੀਆਂ ਵੰਡਣ ਦੀ ਗੱਲ ਹੋਈ ਸੀ ਕਿ ਪਾਣੀ ਸਾਫ ਕਰਨ ਦੀ ਗੱਲ ਹੋਈ ਸੀ ਨਹੀਂ ਤੁਸੀਂ ਕੰਮ ਕਰੀ ਜਾਂਦੇ ਆ ਕਿਹੜੇ ਕਿਹੜੇ ਅਸੀਂ ਬਹੁਤ ਕੰਮ ਕਰਿਆ ਤੁਹਾਨੂੰ ਪਤਾ ਹੀ ਐ ਅਸੀਂ ਉਹ ਮੰਨ ਵੀ ਅਸੀਂ ਮਾਰਿਆ ਕਿਹੜਾ ਬੰਨ ਮਾਰ ਉਹ ਦਰਿਆ ਦਾ ਬੰਨ ਅਸੀਂ ਮਾਰਿਆ ਉਹ ਸੰਤ ਜੀ ਦਰਿਆ ਨੂੰ ਬੰਨ ਮਾਰਨ ਦੀ ਗੱਲ ਨਹੀਂ ਹੋਈ ਸੀ ਦਰਿਆ ਨੂੰ ਸਾਫ਼ ਕਰਨ ਦੀ ਗੱਲ ਹੋਈ ਸੀ ਆ ਕਿ ਵਗੀ ਜਾਂਦਾ ਨਹੀਂ ਜਦੋਂ ਡੁੱਬਦੇ ਸੀ ਉਦੋਂ ਵੀ ਅਸੀਂ ਕਰੀ ਕੋਸ਼ਿਸ਼ ਜਦੋਂ ਤੁਸੀਂ ਅਸਲ ਮਾਰਦੇ ਤੁਸੀਂ ਲੋਕੋਂ ਜਿਹੜੇ ਜਿਹੜੇ ਤੁਸੀਂ ਇਹਨਾਂ ਦੇ ਸੱਜੇ ਖੱਬੇ ਤੁਰਦੇ ਹੋ ਨਾ ਤੁਸੀਂ ਮਾਰਦੇ ਹੋ ਦੁਸ਼ਮਣ ਤੁਸੀਂ ਨਹੀਂ ਪੀਂਦੇ ਪਾਣੀ ਜੇ ਇੱਥੇ ਬੈਠੇ ਹੋ ਨਾ ਜਿੱਥੇ ਆ ਪਾਣੀ ਜਾਂਦਾ ਤਾਂ ਤੁਹਾਨੂੰ ਅਕਲ ਆ ਜਾਏ ਤੁਹਾਨੂੰ ਤਾਂ ਮਿਲਦਾ ਤੁਹਾਨੂੰ ਤਾਂ ਫਰਾਂਸ ਵਾਲੇ ਜਦੋਂ ਹੜ ਆਇਆ ਸੀ ਘਰਾਂ ਤੇ ਕਰ ਲੋਕਾਂ ਦੇ ਡੱਬੇ ਬਚਾਏ ਆ ਹਾਂ ਦੇ दारू ਦੇ ਨਾਮ ਲਾ ਕੇ ਉਹ ਹੋ ਜਾਣਦੇ ਡੱਬੇ ਉਹਦੇ ਰਾਸ਼ਨ ਦੇ ਡੱਬੇ ਅਸੀਂ ਘਰਾਂ ਦੇ ਡੱਬੇ ਸੀ ਬਾਬਾ ਯਾਰ ਕਿਉਂ ਫੋਕਰੀਆਂ ਮਾਰੀ ਜਾਂਦਾ ਉਹ ਐਨ ਆਰ ਆਈ ਲੋਕਾਂ ਦਾ ਪੈਸਾ ਸੀ ਜਾਂ ਸਮਾਜ ਸੇਵੀ ਲੋਕਾਂ ਦਾ ਪੈਸਾ ਸੀਗਾ ਜਿਹੜਾ ਥੋੜੇ ਵਰਗੇ ਦੇ ਢੂਏ ਚ ਪਾ ਦਿੰਦੇ ਲੋਕ ਚੱਕ ਕੇ ਵਿਆਹ ਲੋ ਕਿਸੇ ਵੀ ਕੋਈ ਵੀ ਸੰਗਤ ਦਾ ਆ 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 ਆਜੋ ਗਾਂ ਆਜੋ ਇਥੇ ਭਗਤਾ ਸੰਗਤ ਦਾ ਪੈਸਾ ਲੋਕਾਂ ਤਾਂ ਹੀ ਪਹਚਾਉਣ ਵਾਸਤੇ ਹੀ ਬੰਦਾ ਚਾਹੀਦਾ ਨਾ ਨਹੀਂ ਨਹੀਂ ਸੰਗਤ ਦਾ ਪਹਚਾਉਣ ਵਾਸਤੇ ਚਾਹੀਦਾ ਠੀਕ ਹੈ ਫਿਰ ਥੋੜੀ ਅਸੀਂ ਤਾਂ ਇਹ ਤਾਂ ਸੇਵਾਦਾਰ ਆਂ ਅਸੀਂ ਤਾਂ ਲੋਕਾਂ ਦੇ ਸੇਵਾਦਾਰ ਜੇ ਲੋਕਾਂ ਨੂੰ ਆਹ ਥੋੜੀ ਸੇਵਾਦਾਰੀ ਸਮਝ ਆ ਜੇ ਨਾ ਤਾਂ ਮੇਰੇ ਖਿਆਲ ਚ ਪੰਜਾਬ ਦਾ ਭਲਾ ਹੋ ਜੇ ਕਿਤੇ ਅੱਖਾਂ ਮੀਚ ਕੇ ਲੋਕ ਤੁਹਾਡੇ ਅਕਾਊਂਟਾਂ 'ਚ ਪੈਸੇ ਸੜ ਦਿੰਦੇ ਆ ਠੀਕ ਹੈ ਤੁਸੀਂ ਚੱਕ ਚੱਕ ਕੇ ਤੁਹਾਨੂੰ ਜੇ 50 ਕਰੋੜ ਰੁਪਇਆ ਆ ਗਿਆ ਨਾ ਚੱਕ ਕੇ ਕਰੋੜ ਦਾ 2 ਕਰੋੜ ਦਾ ਵੰਡਿਆ ਬਾਕੀ ਕਰ ਲਿਆ ਅੰਦਰ ਉਹਦੇ ਨਾਲ ਜਿਉਣੇ ਲਗਜ਼ਰੀ ਜੀਵਨ ਤੁਸੀਂ ਆਪਦਾ ਨਹੀਂ ਨਹੀਂ ਆਈ ਤਾਂ ਸੰਗਤਾਂ ਦੇ ਸੇਵਾਦਾਰ ਆ ਬਾਬਾ ਸੰਗਤਾਂ ਦੀ ਗੱਲ ਛੱਡੋ ਮੈਨੂੰ ਇਹਦੇ ਬਾਰੇ ਦੱਸੋ ਆ ਜਿਹੜਾ ਪਾਣੀ ਆ ਜਿਹੜਾ ਥੋੜੀ ਜਿਹੜੀ ਵੀਡੀਓ ਆਈ ਹੈ ਨਾ ਵੀਡੀਓ ਸਾਫ ਪਾਣੀ ਚ ਖੜਨ ਦੀ ਸ਼ੀਸ਼ੇ ਵਰਗੇ ਪਾਣੀ ਚ ਵੀ ਮੇਰਾ ਵਾਦਾ ਹੋਇਆ ਸੀ ਤੁਹਾਡੇ ਨਾਲ ਵੀ ਮੈਂ ਤੁਹਾਨੂੰ ਸ਼ੀਸ਼ੇ ਵਰਗਾ ਪਾਣੀ ਦੇਵਾਂਗਾ ਪੀਣ ਨੂੰ ਗੰਗਾ ਜਾਲ ਵਰਗਾ ਪਾਣੀ ਆਹ ਪਾਣੀ ਹੈ ਇੱਥੇ ਕਿਉਂ ਨਹੀਂ ਖੜ ਕੇ ਵੀਡੀਓ ਪਾਈ ਉਹ ਕੋਈ ਨਹੀਂ ਭਗਤਾ ਕਰੀ ਜਾਂਨੇ ਆ ਕਰੀ ਜਾਂਨੇ ਆ ਅ ਅਸੀਂ ਖੂਨ ਖਾਪਾ ਸਾਫ਼ ਕਰਾਈ ਜਾਂਦੇ ਨਾ ਜਿਹੜੀਆਂ ਗੰਦਗੀਆਂ ਨਾਲੀਆਂ ਜਿਹੜੀਆਂ ਗੰਦੀਆਂ ਨਾਲੀਆਂ ਇਹ ਸਾਫ਼ ਪਾਣੀ ਦੇ ਵਿੱਚ ਆ ਕੇ ਪੈਂਦੀਆਂ ਜਿਹੜੇ ਤੁਸੀਂ ਖੜ ਕੇ ਵੀਡੀਓ ਪਾਈ ਹੈ ਉਹ ਟ੍ਰੀਟਮੈਂਟ ਪਲੈਂਟ ਉੱਥੇ ਕੀ ਕਰਨ ਗੀਆਂ ਗੰਦੀਆਂ ਨਾਲੀਆਂ ਤੁਸੀਂ ਉਹ ਚ ਪੈਣ ਨੂੰ ਰੋਕ ਨਹੀਂ ਰਿਆ ਜਿਹੜਾ ਆਹ ਪਾਣੀ ਇੱਥੋਂ ਤੱਕ ਡਿੱਗੀਆਂ ਤੱਕ ਆਉਣਾ ਇੱਥੋਂ ਲੋਕਾਂ ਦੇ ਘਰਾਂ ਤੱਕ ਜਾਣਾ ਟੂਟੀਆਂ ਚ ਨਹੀਂ ਕਰੀ ਜਾਂਦੇ ਆ ਪਤਾ ਕਰੀ ਜਾਂਦੇ ਆ ਡਿੱਗੀਆਂ ਦਾ ਹਾਲ ਡਿੱਗੀਆਂ ਦਾ ਹਾਲ ਵੇਖ ਲਿਆ ਨਾ ਡਿੱਗੀਆਂ ਦਾ ਹਾਲ ਵੇਖ ਲਿਆ ਉਹ ਢਿੱਕੇ ਇਹ ਇਹ ਵੀ ਸਾਫ ਕਰਾਈ ਜਨੇ ਛੱਪੜ ਛੱਪੜ ਸਾਫ ਕਰਾਈ ਜਨੇ ਕਰੀ ਜਨੇ ਬਾਬਾ ਛੱਪੜ ਸਾਫ ਨੂੰ ਗੋਲੀ ਮਾਰੋ ਇੱਕ ਤਾਂ ਚੇਲਾ ਜੀ ਤੁਸੀਂ ਸਫਾਈਆਂ ਦੇਣੀਆਂ ਬੰਦ ਕਰੋ ਠੀਕ ਹੈ ਮੈਨੂੰ ਤੁਹਾਡੇ ਤੋਂ ਬਾਅਦ ਗੱਦੀ ਇਹਦੇ ਕੋਲੇ ਨਹੀਂ ਜੀ ਨਹੀਂ ਇੱਕ ਮਿੰਟ ਮੈਂ ਇੱਕ ਮਿੰਟ ਬਾਬਾ ਖਦਾ ਦੇ ਲੰਗਵਾ ਬਾਈ ਆਜੋ ਇੱਕ ਮਿੰਟ ਆਜੋ ਤੁਸੀਂ ਬਾਈ ਇੱਕ ਮਿੰਟ ਆਜੋ ਮੈਨੂੰ ਦੱਸਿਓ ਵੀ ਇਹਨਾਂ ਨੇ ਸਾਫ ਪਾਣੀ ਦੀ ਗੱਲ ਕੀਤੀ ਸੀ ਨਹੀਂ ਵੀ ਘਰਾਂ ਚ ਸਾ ਇਹਨਾਂ ਨੇ ਦਿੱਤਾ ਹੀ ਨਹੀਂ ਪਾਣੀ ਪਾਣੀ ਦਿੱਤਾ ਹੀ ਨਹੀਂ ਇਹ ਗੰਦਾ ਪਾਣੀ ਗੰਦਾ ਪਾਣੀ ਆਈ ਜਾਂਦਾ ਉਹੀ ਪੀ ਜਾਂਦੇ ਸੰਤ ਜੀ ਹੈ ਕੋਈ ਜਵਾਬ ਨੇ ਦੇਵਾਂਗੇ ਕੋਈ ਨਹੀਂ ਤੇ ਫਿਰ ਉਹ ਵੀਡੀਓ ਦਾ ਕੀ ਮਤਲਬ ਉਹ ਵੀਡੀਓ ਦਾ ਕੀ ਮਤਲਬ ਸੀਗਾ ਜਿਹੜੀ ਉਹ ਫੜ ਕੇ ਖੜ ਕੇ ਪਾਤੀ ਹਜੇ ਤਾਂ ਅਸੀਂ ਨਹੀਂ ਨਹੀਂ ਜਿਹੜੀ ਐਂ ਕਰਕੇ ਐਂ ਕਰਕੇ ਜੋੜ ਕੇ ਪੈਰ ਥੱਲੇ ਐ ਠਿਕਰੀਆਂ ਸਾਫ ਦੀ ਸੀ ਜਾਂਦੀਆਂ ਪਾਣੀ ਦੇ ਵਿੱਚ ਵੀ ਬਾਬਾ ਜੀ ਨੇ ਓਏ ਹੋਏ ਹੋਏ ਜਿਹੜਾ ਵਾਦਾ ਕੀਤਾ ਸੀ ਬਾਬਾ ਜੀ ਨੇ ਕਰਤਾ ਪਾਣੀ ਸਾਫ ਯਾਰ ਆ ਤਾਂ ਮਰੀ ਜਾਂਦੇ ਲੋਕ ਗੰਦੇ ਪਾਣੀ ਨਾਲ ਕੋ ਨਹੀਂ ਦੇਵਾਂਗੇ ਸਾਰੇ ਪੰਜਾਬ ਨੂੰ ਪਾਣੀ ਸਾਫ਼ ਕਰ ਦੇਣਾ ਅਸੀਂ ਕਿਸ ਦਿਨ ਨੂੰ ਨਹੀਂ ਵੇਂਦੇ ਜਾਓ ਤੁਸੀਂ ਮਤਲਬ ਕਰ ਦੇ ਆ ਜੀ ਬਹੁਤ ਸਾਰੇ ਘਰ ਕਰ ਦੇਣਾ ਕਰ ਦੇਣਾ ਕਿਸ ਦਿਨ ਚਿੱਲਾ ਜੀ ਇੱਧਰ ਸੁਣੋ ਤੁਹਾਡੇ ਬਾਬਾ ਜੀ ਦੀ ਗੱਲ ਵੀ ਹਲੇ ਹੁਣ ਇੱਥੇ ਜੇ ਖੜਾ ਲਿਆ ਨਾ ਲੈ ਕੇ ਪਿੰਡ ਚ ਤਾਂ ਹੁਣ ਇਹਨਾਂ ਦਾ ਜਵਾਬ ਇਹ ਹੈ ਕਿ ਪਾਣੀ ਸਾਫ਼ ਕਰ ਦੇਣਾ ਹੈ ਪੰਜਾਬ ਦਾ ਜਿਹੜਾ ਕੀਤਾ ਵਿਖਾ ਕੇ ਮਸ਼ਹੂਰੀਆਂ ਚਲਾਈ ਜਾਂਦੇ ਉਹਦਾ ਉਹਦਾ ਕੀ ਜਵਾਬ ਹੈ ਤੁਹਾਡੇ ਕੋਲ ਨਹੀਂ ਨਹੀਂ ਅਸੀਂ ਤਾਂ ਸੋਨੇ ਵਰਗਾ ਪਾਣੀ ਕਰ ਦੇਣਾ ਤੁਸੀਂ ਚਾਂਦੀ ਵਰਗੇ ਵੀ ਸੋਨੇ ਵਰਗਾ ਤਾਂ ਵਗੀ ਜਾਂਦਾ ਆ ਵਗੀ ਜਾਂਦਾ ਸੋਨੇ ਵਰਗੇ ਚਾਂਦੀ ਵਰਗਾ ਚਾਹੀਦਾ ਸੀਗਾ ਆ ਚਾਂਦੀ ਵਰਗਾ ਪਾਣੀ ਆਹ ਨਹੀਂ ਚਾਂਦੀ ਵਰਗਾ ਹੀ ਕਰ ਦੇਣਾ ਕਰਾਂਗੇ ਕਰਾਂਗੇ ਅਜੇ ਪਾ ਲੱਗੇ ਹੋਇਆ ਸੀ ਲੱਗੇ ਹੋਏ ਨਹੀਂ ਅਸਲ ਵਿੱਚ ਬਾਪੂ ਜੀ ਗੁੱਸਾ ਨਾ ਕਰੋ ਮੇਰੀ ਗੱਲ ਦਾ ਕਮੀ ਨਾ ਸਾਡੇ ਲੋਕਾਂ ਦੇ ਵਿੱਚ ਹੈ ਜੇ ਥੋੜੀ ਕਿਤੇ ਰੇਲ ਬਣਾਈ ਹੋਵੇ ਨਾ ਥੋੜੀ ਥੋੜੀ ਸਪੀਡ ਚੈੱਕ ਕੀਤੀ ਹੋਵੇ ਲੋਕਾਂ ਨੇ ਕਿਤੇ ਉਦੋਂ ਤਾਂ ਹੱਥ ਜੋੜਦੇ ਸੀ ਮੈਨੂੰ ਇੱਕ ਵਾਰੀ ਪ੍ਰਧਾਨ ਬਣਾ ਦਿਓ ਦੇਖਿਓ ਥੋੜਾ ਮੁੜ ਕੇ ਨਜ਼ਾਰੇ ਬੰਨ ਦੂੰਗਾ ਉਹ ਕਰ ਦੂੰਗਾ ਆ ਕਰ ਦੂੰਗਾ ਬਾਪੂ ਜੀ ਦੀ ਬੇਇੱਜ਼ਤੀ ਕਰੀ ਕੌਣ ਤੁਸੀਂ ਤੇ ਬਾਬਾ ਜੀ ਨੇ ਲੋਕਾਂ ਦੀ ਇੱਜ਼ਤ ਕੀਤੀ ਹੈ ਨਹੀਂ ਜੀ ਅਸੀਂ ਤਾਂ ਸਾਰਿਆਂ ਨੂੰ ਆਂ ਪ੍ਰਵਾਹ ਵਿਸ਼ਵਾਸ ਤੋੜਿਆ ਬਾਬਾ ਜੀ ਨੇ ਲੱਖਾਂ ਲੋਕਾਂ ਦਾ ਬਾਬਾ ਜੀ ਨੇ ਲੱਖਾਂ ਲੋਕਾਂ ਦਾ ਵਿਸ਼ਵਾਸ ਤੋੜਿਆ ਵੀ ਥੋੜੇ ਘਰਾਂ ਤੱਕ ਜਿਹੜਾ ਪਾਣੀ ਆਉਂਦਾ ਇਹ ਸਾਫ਼ ਮਿਲੂਗਾ ਤੁਹਾਨੂੰ ਸਾਫ਼ ਪਾਣੀ ਦੇ ਫੋਟੋ ਵੀਡੀਓ ਚਲਾਤੀਆਂ ਚਾੱਕ ਕੇ ਪਤਾ ਨਹੀਂ ਕਿੱਥੇ ਖੜ ਕੇ ਤੂੰ ਤਾਂ ਫਿਰ ਪ੍ਰਾਲਾ ਉੱਥੇ ਦਾ ਉੱਥੇ ਹਾਂ ਸਾਡੀ ਇੱਥੇ ਭਗਤਾ ਬੇਇੱਜ਼ਤੀ ਕਰਨ ਵਾਸਤੇ ਸੱਦਿਆ ਤੂੰ ਤਾਂ ਸਾਨੂੰ ਕਿਉਂ ਫਾਨੋਂ ਫਿਰ ਤੂੰ ਤਾਂ ਕਿਹਾ ਸੀਗਾ ਕਿ ਐ ਤੁਹਾਨੂੰ ਵੀ ਤੁਹਾਡਾ ਨਹੀਂ ਬੇਇੱਜ਼ਤੀ ਇੱਜ਼ਤ ਕਿੱਥੇ ਤੁਹਾਡੀ ਤੁਹਾਡੀ ਤੁਸੀਂ ਕਿਸੇ ਪਾਸੇ ਨਿਕਲ ਕੇ ਦੇਖੋ ਬਾਬਾ ਜੀ ਇੱਜ਼ਤ ਹੈਗੀ ਕਿਸੇ ਪਾਸੇ ਕੋਈ ਗੱਲ ਨਹੀਂ ਜਦੋਂ ਸਾਧੂ ਸੰਤ ਬਣ ਕੇ ਤੁਸੀਂ ਤੁਸੀਂ ਉਹੀ ਸਿਆਸਤਾਂ ਕਰਦੇ ਹੋ ਨਾ ਲੋਕਾਂ ਦੇ ਨਾਲ ਠੀਕ ਹੈ ਲੀਡਰ ਤਾਂ ਕਰਦੇ ਹੁੰਦੇ ਸੀ ਅਸੀਂ ਜਮਾਂ ਦੁੱਧ ਤੋਟਦੇ ਤੁਸੀਂ ਤਾਂ ਬਾਣਾ ਵੀ ਬਦਨਾਮ ਕਰਤਾ ਨਹੀਂ ਅਸੀਂ ਕਿਸੇ ਦਾ ਬਾਣਾ ਕੋ ਦਾਗ ਨਹੀਂ ਲੱਗਿਆ ਅਸੀਂ ਕੋ ਉਹੋ ਜਿਹੇ ਸਾਧੂ ਸੰਤ ਆਰਗੇ ਨਹੀਂਗੇ ਅਸੀਂ ਤਾਂ ਪੰਜਾਬ ਦੇ ਆਸਤੇ ਕੰਮ ਕਰਦੇ ਨਹੀਂ ਕਰਦੇ ਪੰਜਾਬ ਦੇ ਜਿਹੜੇ ਲੋਕ ਉਥੇ ਕੁੰਭ ਤੇ ਮੇਲੇ 'ਚ ਬੈਠੇ ਹੁੰਦੇ ਆ ਨਾ ਸਿਆਸੀ ਬੈਠੇ ਹੁੰਦੇ ਆ ਉਹਨਾਂ ਲੋਕਾਂ ਦਾ ਵੀ ਤੁਸੀਂ ਬਾਣਾ ਜਿਹੜਾ ਪਾ ਕੇ ਤੁਸੀਂ ਬਦਨਾਮ ਕਰਤਾ ਇਹ ਪਾਉਣੇ ਪਾਉਣੇ ਬਾਣੇ ਕਰਨੀਆਂ ਸਿਆਸਤ ਨਹੀਂ ਨਹੀਂ ਪਾ ਪਾਵੇ ਲੱ ਕਿੰਨੇ ਸਾਧੂ ਸੰਤ ਹੋਏ ਆ ਕਿੰਨੇ ਬਦਨਾਮ ਹੋਏ ਆ ਕਿੰਨੇ ਆਹੋ ਆਏ ਆਪਣੇ ਇਹ ਜਿਹੜੇ ਗੁਰੂ ਗਾਰੂ ਆ ਬਣੇ ਬੁਣੇ ਜਿਹੜੇ ਉਹ ਤੇ ਉਹਨਾਂ ਚੋਂ ਤੁਸੀਂ ਆਂ ਤੇਰੇ ਅੰਦੂਰੇਆਂ ਵਾਲੇ ਉਹਨਾਂ ਚੋਂ ਤੁਸੀਂ ਅਸੀਂ ਸਾਡੇ ਤੇ ਵੇਖੋ ਕਿਤੇ ਵੀ ਕਿਤੇ ਦਾਗ ਨਹੀਂ ਸਾਡੇ ਬਾਬਾ ਅਸਲ ਦੇ ਵਿੱਚ ਮੈਂ ਵੀ ਮੈਂ ਦੁੱਧ ਤੋਤੇ ਹੋਏ ਆ ਮੇਰੀ ਮੈਂ ਤਾਂ ਸੱਚ ਬੋਲਦਾ ਹਾਂ ਇਹ ਇਹ ਸਾਰੇ ਬੰਦੇ ਜਿਹੜੇ ਨਾ ਇਹ ਮੇਰੇ ਘਰੇ ਜਾਂਦੇ ਆ ਠੀਕ ਹੈ ਵੀ ਤੂੰ ਬੋਲ ਸਕਦਾ ਤੂੰ ਪੜਿਆ ਲਿਖਿਆ ਤੇ ਤੂੰ ਗੱਲ ਕਰ ਤੇ ਮੈਂ ਤੁਹਾਨੂੰ ਤਾਂ ਇੱਥੇ ਬੇਨਤੀ ਕਰਕੇ ਸੱਦੇ ਆ ਪਾਣੀ ਤੁਹਾਨੂੰ ਸਾਡੇ ਤੇ ਕਿਸੇ ਨੇ ਅੱਜ ਤੱਕ ਦਾਗ ਨਹੀਂ ਲਾਇਆ ਪੂਰਾ ਵੀ ਸਾਡੇ ਕੋਲ ਛੋਟੇ ਆਪ ਦੇ ਤੇ ਛੋਟੇ ਆਪਦੇ ਪੀਰ ਪੂਏ ਤਾਂ ਚੱਲ ਉਹਦਾ ਕੋਲ ਵੱਖਰੀ ਗੱਲ ਹੋ ਤਾਂ ਖਾਣਾ ਹੀ ਹੁੰਦੇ ਆ। ਬਾਬਾ ਜੀ ਸੰਗਤਾਂ ਦਾ ਪੈਸਾ ਦਾਗ ਤਾਂ ਉਹ ਤਾਂ ਖਾਣਾ ਹੀ ਆ ਸੀ। ਦਾਗ ਤਾਂ ਕੋਈ ਤਾਂ ਲਾਊਗਾ ਜੇ ਕੋਈ ਜਗ੍ਹਾ ਬਚੀ ਹੋ ਦਾਗ ਲਾਉਣ ਨੂੰ ਤੁਸੀਂ ਤਾਂ ਸਾਰੇ ਦਾਗ ਹੀ ਹੋ। ਛੋਟੇ ਜਗ੍ਹਾ ਨਹੀਂ ਬਚੀ ਦਾਗ ਲਾਉਣ ਨੂੰ। ਨਹੀਂ ਭਗਤਾ ਇੰਨਾ ਨਾ ਬੋਲ ਐਂ ਨਾ ਕਰ। ਹੋਰ ਕੀ ਬੋਲੋ? ਨਹੀਂ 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 ਅਸੀਂ ਕਰੀ ਜਾਂਦੇ ਸਪ੍ਰਿੰਟਮਾਰਟ ਪਲਾਂਟ ਲਾਈ ਜਾਂਦੇ ਨੇ ਲੀਡਰ ਜਿਹੜੇ ਹੁੰਦੇ ਆ ਨਾ ਬਾਬਾ ਜੀ ਮੇਰੀ ਬੇਨਤੀ ਸੁਣੋ ਮੇਰੀ ਬੇਨਤੀ ਸੁਣੋ ਹੁਣ ਹੁਣ ਗੱਲ ਨੂੰ ਦੱਬੋ ਨਾ ਮੇਰੀ ਬੇਨਤੀ ਸੁਣੋ ਲੀਡਰ ਜਿਹੜੇ ਹੁੰਦੇ ਨੇ ਨਾ ਸਿਆਸੀ ਲੀਡਰਾਂ ਜਿਨ੍ਹਾਂ ਨੇ ਸਿਆਸਤ ਕਰਨੀ ਹੁੰਦੀ ਆ ਉਹ ਲੋਕਾਂ ਨੂੰ ਗਮਰਾਹ ਕਰਦੇ ਆ ਜਿੰਨਾ ਮਰਜ਼ੀ ਕਰਦੇ ਆ ਸਾਧੂ ਸੰਤ ਨਹੀਂ ਕਰਦੇ ਹੁੰਦੇ ਤੁਸੀਂ ਐਡਾ ਵੱਡਾ ਫਰੇਬ ਲੋਕਾਂ ਦਾ ਕਰੀ ਜਾਂਦੇ ਹੋ ਲੋਕਾਂ ਨੇ ਤੁਹਾਨੂੰ ਪ੍ਰਧਾਨ ਇਸ ਕਰਕੇ ਬਣਾਇਆ ਸਫਾਰਸ਼ਾਂ ਕਰ ਕਰਕੇ ਕਹਿ ਕਹਿ ਕੇ ਉੱਚੇ ਲੋਕ ਤਾਂ ਨਹੀਂ ਬਣਾਇਆ ਸਾਨੂੰ ਲੋਕਾਂ ਨੇ ਬਣਾਇਆ ਫਿਰ ਜਿਹੜਾ ਲੋਕਾਂ ਨਾਲ ਵਾਅਦਾ ਕੀਤਾ ਸੀ ਆ ਪਾਣੀ ਦਾ ਗੰਦਾ ਆ ਵ ਇਹਰ ਉੱਥੇ ਖੜ ਕੇ ਉਹ ਸਾਫ ਪਾਣੀ ਜਿਹੜਾ ਸੀਸੀ ਵਰਗਾ ਪਾਣੀ ਵਖਾ ਕੇ ਵੀਡੀਓ ਵਾਇਰਲ ਕਰੀ ਜਾਂਦੇ ਉਹਦਾ ਕੀ ਮਸਲਾ ਪਾਪਾ ਤੁਹਾਨੂੰ ਦੱਸਿਆ ਨਾ ਵੀ ਇਹੋ ਜਿਹਾ ਪਾਣੀ ਬਣਾ ਦੇਣਾ ਇੱਕ ਦਿਨ ਅਸੀਂ ਬਣਾ ਦੇਣਾ ਨਹੀਂ ਉੱਥੇ ਤੁਸੀਂ ਡੀਂਗਾ ਮਾਰ ਰਹੇ ਵੀ ਆਹ ਦੇਖੋ ਮੈਂ ਵਾਦਾ ਕੀਤਾ ਸੀਗਾ ਵਖਾਵਾ ਵੀਡੀਓ ਇਹ ਉਹ ਤਾਂ ਕੱਸੀਾਂ ਚ ਵੀ ਉਹ ਜਾ ਪਾਣੀ ਆਉਣ ਲਾ ਦੇਗਾ ਤੁਸੀਂ ਥੋੜਾ ਜਿਹਾ ਸਮਰ ਕਰੋ ਆਉਣ ਲੱਗ ਜਾਣਾ ਪਾਣੀ ਬਸ ਦੁਬਾਰਾ ਉਵੇਂ ਲੋਕ ਪਾਣੀ ਪੀਣਗੇ ਜਿਵੇਂ ਪਹਿਲਾਂ ਪੀਂਦੇ ਹਾਲ ਪੈਂਦੇ ਮੈਨੂੰ ਪਹਿਲਾਂ ਮੈਨੂੰ ਪਹਿਲਾਂ ਆਏ ਦੋਸਤ ਬਾਬਾ ਜੀ ਨੂੰ ਟਾਈਮ ਦਿਓ ਥੋੜਾ ਜਿਹਾ ਤੁਸੀਂ ਪਾਣੀ ਨਹੀਂ ਪੀਂਦੇ ਤੁਸੀਂ ਬਾਬਾ ਜੀ ਇੱਕ ਮਿੰਟ ਤੁਸੀਂ ਮੈਨੂੰ ਪਛਾਣ ਦੱਸੋ ਤੁਸੀਂ ਆਪਦੀ ਪਛਾਣ ਦੱਸੋ ਵੀ ਮੈਂ ਤਾਂ ਇਹਨਾਂ ਨਾਲ ਗੱਲ ਕਰਦਾ ਇਹ ਡਰਾਈਵਰ ਆ ਸਾਡਾ ਡਰਾਈਵਰ ਅੱਛਾ ਹੁਣ ਡਰਾਈਵਰ ਵੀ ਹੋ ਤੁਸੀਂ ਚੌਧਰੀ ਬਣਾਏ ਨਹੀਂ ਫਿਰ ਚੌਧਰੀ ਤੁਸੀਂ ਬਾਬਾ ਜੀ ਦੇ ਨਾਲ ਹੀ ਰਹਿੰਦੇ ਸਾਨੂੰ ਸਾਰਾ ਕੋਈ ਗਤੀਵਿਧੀਆਂ ਦਾ ਬਾਬਾ ਜੀ ਤੇ ਗਤੀਵਿਧੀਆਂ ਬਾਬਾ ਜ ਬਸ ਉਹ ਵੀ ਲਾ ਦੇਣੇ ਫਿਰ ਜਿਹੜੀਆਂ ਵੀਡੀਓ ਲੋਕਾਂ ਨੂੰ ਜਿਹੜੀਆਂ ਫੋਟੋ ਕੁਆਟਰਬਾਕਸ ਨਹੀਂ ਪਹੁੰਚਦਾ ਕਰ ਦੇਣਾ ਬਾਬਾ ਜੀ ਜਿਹੜੀਆਂ ਫੋਟੋ ਵੀਡੀਓ ਤੁਹਾਡੇ ਬਾਬਾ ਜੀ ਲੋਕਾਂ ਨੂੰ ਵਖਾ ਰਹੇ ਆ ਵਾਇਰਲ ਕਰ ਰਹੇ ਆ ਜੋ ਅਸਲੀਅਤ ਦੇ ਵਿੱਚ ਹੋਇਆ ਹੀ ਨਹੀਂਗਾ ਉਹਨਾਂ ਬਾਰੇ ਫਿਰ ਤੁਸੀਂ ਬਾਬਾ ਜੀ ਨੂੰ ਕਿਉਂ ਨਹੀਂ ਕਹਿੰਦੇ ਬਾਬਾ ਜੀ ਲੋਕਾਂ ਨੂੰ ਘੇਰਨਗੇ ਕਰੀ ਜਾਂਦੇ ਕਰੀ ਜਾਂਦੇ ਸਾਫ਼ ਜਿੱਥੇ ਹੋ ਗਿਆ ਦਿਖਾਇਆ ਹੋ ਗਿਆ ਉਹਨਾਂ ਨੂੰ ਜੋ ਗਲਤ ਕੀਤਾ ਉਹਦੇ ਬਾਰੇ ਕੀ ਉਹਨਾਂ ਵਿੱਚ ਖੁਦ ਵੜ ਕੇ ਸਾਫ਼ ਕਰਿਆ ਪਾਣੀ ਉਹ ਵੀ ਵੀਡੀਓ ਹੈਗੀ ਤੁਸੀਂ ਵੇਖਿਆ ਬਾਬਾ ਜੀ ਦੇ ਬਾਬਾ ਜੀ ਦੇ ਅੰਦਰ ਟ੍ਰੀਟਮੈਂਟ ਪਲਾਟ ਲੱਗਿਆ ਨਾ ਵੀ ਜਦੋਂ ਵਿਚ ਵੜ ਜਾਂਦੇ ਪਾਣੀ ਸਾਫ਼ ਹੋ ਜਾਂਦਾ ਹੈ ਨਾ ਬਾਬਾ ਜੀ ਲੱਗਦੇ ਆ ਫਿਰ ਆਏ ਨਹੀਂ ਵੀ ਕੱਲਾ ਭਗਤਾਂ ਨੂੰ ਕਹਿੰਦੇ ਆ ਆਪ ਨਾਲ ਸੰਗ ਤਾਂ ਨਹੀਂ ਲੱਗਦਾ ਮੈਂ ਤੁਸੀਂ ਯਾਰ ਤੁਸੀਂ ਸੱਜੇ ਖੱਬੇ ਨਾ ਖੜੇ ਹੋ ਨਾ ਜੇ ਤੁਸੀਂ ਸੱਜੇ ਖੱਬੇ ਬਾਹਾਂ ਬਣ ਕੇ ਮੈਂ ਤੁਹਾਨੂੰ ਹੀ ਸਵਾਲ ਕਰ ਲੈਣਾ ਵੀ ਜਿਹੜੀ ਮੈਂ ਤਾਂ ਮੇਰਾ ਤਾਂ ਸਵਾਲ ਇਹ ਲੋਕਾਂ ਦਾ ਸਵਾਲ ਇਹ ਹੈ ਵੀ ਜਿਹੜੀਆਂ ਵੀਡੀਓ ਦੁਪਹਿਰ ਜਿਹੜੇ ਵੀਡੀਓ ਨਾ ਨਾ ਚੁੱਪ ਕਰੋ ਹੁਣ ਸੁਣੋ ਜਿਹੜੀਆਂ ਵੀਡੀਓ ਬਾਬਾ ਜੀ ਤੁਹਾਡੇ ਵਾਇਰਲ ਕਰੀ ਜਾਂਦੇ ਆ ਫੋਟੋਆਂ ਵਾਇਰਲ ਕਰੀ ਜਾਂਦੇ ਆ ਵੀ ਆ ਦੇਖੋ ਮੈਂ ਵਾਦਾ ਕੀਤਾ ਸੀ ਮੈਂ ਪਾਣੀ ਤੁਹਾਡੇ ਪਿੰਡ ਘਰਾਂ ਤੱਕ ਸਾਫ਼ ਚਾਊਗਾ ਉਹ ਕਿੱਥੋਂ ਦੀ ਪਾਈ ਜੰਨੇ ਤੁਸੀਂ ਉਹ ਤਾਂ ਆ ਵਗੀ ਜਾਂਦਾ ਜਿਹੜੇ ਵੀ ਗੱਲ ਹੋਈ ਸੀ ਜੀ ਵੀ ਓਵੇਂ ਦਾ ਬਣਾਓ ਓਵੇਂ ਦਾ ਨਹੀਂ ਉਹ ਤਾਂ ਪਤਾ ਨਹੀਂ ਗੁਬਾ ਨਾ ਕਰੋ ਤੁਸੀਂ ਇਹਦੇ ਵਰਗੇ ਬਣ ਕੇ ਨਾਰ ਲੈ ਕੇ ਕੀ ਦੁਨੀਆ ਨੂੰ ਤਾਰੋਗੇ ਤੁਸੀਂ ਨਹੀਂ ਉਹ ਪਾਪੂ ਤਾਂ ਬੱਖਸਾ ਨਹੀਂ ਆਇਆ ਕਹੇਗਾ ਵੀ ਐਵੇਂ ਦਾ ਪਾਣੀ ਬਣਾ ਦੇਾਂਗੇ ਕੋਈ ਹੜ ਆਇਆ ਕੋਈ ਹੋਰ ਆਇਆ ਬਾਬਾ ਜੀ ਖੜੇ ਆ ਲੋਕਾਂ ਨੂੰ ਪੜਾਵੀ ਰਿਹਾ ਪੜਾਈ ਕਰਾ ਰਿਹਾ ਆਪਾਂ ਪਲਸਨਾ ਵੜਦੇ ਆ ਤਪ ਬਹੁਤ ਕੰਮ ਕਰੀ ਜਾਨਾ ਆ ਵੇਖ ਲੋ ਆ ਵੇਖ ਲੋ ਲੋਕੋ ਪਾਣੀ ਨੂੰ ਸਾਫ ਕਰਨ ਦੀ ਗੱਲ ਹੋਈ ਸੀ ਵੀ ਲੋਕਾਂ ਦੇ ਘਰਾਂ ਤੱਕ ਜਿਹੜਾ ਕੈਂਸਰ ਕਰਨ ਵਾਲਾ ਪਾਣੀ ਪਹੁੰਚਦਾ ਉਹਨੂੰ ਸਾਫ ਕਰਾਂਗੇ ਆ ਬਾਬਾ ਜੀ ਦੀ ਤੇ ਅੱਜ ਕਹਿੰਦੇ ਅਸੀਂ ਲੋਕਾਂ ਦੇ ਬੱਚਿਆਂ ਨੂੰ ਪੈਨਸਲਾਂ ਵੰਡਦੇ ਆ ਅਸੀਂ ਕਾਪੀਆਂ ਬਣਦੇ ਆ ਅਸੀਂ ਜਿਹੜਾ ਜਦੋਂ ਹੜ੍ਹ ਆ ਜਾਂਦੇ ਨੇ ਉਦੋਂ ਅਸੀਂ ਫੂਡ ਬਣਦੇ ਆ ਫੂਡ ਕਿਹੜਾ ਜਿਹੜੇ ਐਨ ਆਰ ਆਈ ਭਰਾ ਬਾਹਰੋਂ ਹੱਡ ਪੰਨਵੀ ਕਮਾਈ ਕਰਕੇ ਭੇਜਦੇ ਹੋ ਨਾ ਤੁਸੀਂ ਜਾਂ ਇਥੋਂ ਸਮਾਜ ਸੇਵੀ ਜਿਹੜਾ ਪੈਸਾ ਇਕੱਠਾ ਕਰਕੇ ਇੰਨਾ ਦੇ ਖਜ਼ਾਨਾ ਛੱਡ ਦਿੰਦੇ ਹਾਂ ਤੇ ਇਹ ਉਥੇ ਵੰਡ ਕੇ ਕਹਿੰਦੇ ਵੀ ਅਸੀਂ ਦੇ ਰਹੇ ਆ ਅਸੀਂ ਦੇ ਰਹੇ ਆ ਇੱਥੇ ਵੀ ਦੇਖੋ ਬਚਾਉਣ ਵਾਲਾ ਵੀ ਤਾਂ ਚਾਹੀਦਾ ਨਾ ਜੀ ਕੋਈ ਕੋਲੋਂ ਕੀ ਕਰਦੇ ਹੋ ਫਿਰ ਨਹੀਂ ਅਸੀਂ ਸੇਵਾ ਜੇ ਕੋਈ ਪੈਸੇ ਭੇਜਣ ਜਾਂਦਾ ਬਚਾਉਣ ਵੀ ਜਾਂਦਾ ਸੰਗਤਾਂ ਦੀ ਸੇਵਾ ਕਰਦੇ ਆ ਬਾਬਾ ਜੀ ਜਿਹੜੀ ਗੱਲ ਪੁੱਛੀ ਹੈ ਨਾ ਜਿਹੜੀ ਗੱਲ ਪੁੱਛੀ ਉਹਦਾ ਜਵਾਬ ਮੈਂ ਰੋਲਾ ਥੋੜੀ ਰੋਲਾ ਵੀਡੀਓ ਦਾ ਨਾ ਬਾਬੇ ਜੀ ਨੂੰ ਬਾੜੋ ਵਿੱਚ ਪਾਣੀ ਆ ਰਿਹਾ ਸਰਪੰਚਾ ਵੀ ਬਾਬੇ ਹਾਂ ਤੁਸੀਂ ਉੱਥੇ ਤਾਂ ਬੜੇ ਖੜੇ ਹੋ ਨਾ ਸਾਫ ਪਾਣੀ ਚ ਹਾਂ ਹਾਂ ਉੱਥੇ ਬੜੇ ਖੜੇ ਹੋ ਨਾ ਠੀਕ ਹੈ ਆਜੋ ਆਜੋ ਐਚੂ ਆਜੋ ਅਗਲੇ ਆਪਾ ਜੀ ਦੀ ਕੀ ਇਹ ਉਹ ਤਾਂ ਨਾ ਭਗਤਾ ਮौज ਹੁੰਦੀ ਆ ਪਾਣੀ ਆਪਾਂ ਮौज ਬਣਾ ਲੈਨੇ ਬਾਬਾ ਜੀ ਕੋਈ ਗੱਲ ਨਹੀਂ ਤੁਸੀਂ ਤੁਸੀਂ ਪਾਣੀ ਜਲੀ ਕਰਨਾ ਨਹੀਂ ਨਹੀਂ ਆਪਾਂ ਮौज ਬਣਾ ਲੈਨੇ ਬਾਬਾ ਜੀ ਲੈ ਲੀਂਗਾ ਥੋੜਾ ਜਿਹਾ ਕੋਈ ਥੋੜੀ ਸਿਹਤ ਠੀਕ ਹੋ ਜਾਣਗੀ ਅਸੀਂ ਅਸੀਂ ਪੀਨੇ ਆ ਇਹ ਪਾਣੀ ਨਹੀਂ ਨਹੀਂ ਐਸਾ ਜੀ ਦੀ ਸਿਹਤ ਨਹੀਂ ਅਸੀਂ ਪੀਨੇ ਆ ਬਾਵਾ ਹੋ ਬਾਬਾ ਜੀ ਨੂੰ ਕਰੀਏ ਆਓ ਬਾਬਾ ਜੀ ਇਹ ਬੰਦ ਕਰਨਾ ਨਹੀਂ ਬਾਬਾ ਜੀ ਰੱਖੋ ਪੈਰ ਰੱਖੋ ਅਸੀਂ ਪਾਣੀ ਪੀ ਗਏ ਰੱਖ ਲਓ ਜੀ ਰੱਖੋ ਬਾਬਾ ਜੀ ਨਹੀਂ ਨਹੀਂ ਇਹ ਬੜੇ ਖੜੇ ਹੋਣਾ ਨਾ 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 ਚਲੋ ਨਹੀਂ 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 ਨੀ ਬਾਬਾ ਜੀ ਇੱਕ ਮਿੰਟ ਤੁਸੀਂ ਦੋ ਪੈਰ ਤਾਂ ਰੱਖੋ ਇਹਦੇ ਚ ਬਾਬਾ ਜੀ ਮੇਰੀ ਬੇਨਤੀ ਹੈ ਬਾਬਾ ਜੀ ਮੇਰੀ ਬੇਨਤੀ ਹੈ ਦੋ ਪੈਰ ਤਾਂ ਰੱਖ ਲਓ ਗੱਲ ਕਰੋ ਨਹੀਂ ਨਹੀਂ ਕੋਈ ਨਹੀਂ ਦੋ ਪੈਰ ਰਖਾਓ ਤੁਸੀਂ ਬਾਬਾ ਜੀ ਦਿਓ ਆ ਰੱਖੋ ਦੋ ਪੈਰ ਮਾੜਾ ਮਾੜਾ ਜੀ ਬਾਬਾ ਜੀ ਯਾਰ ਤੁਸੀਂ ਵਿਚਾਰੋ ਬਾਬਾ ਜੀ ਬਾਬਾ ਜੀ ਦਾ ਸਾਫ ਕਰਨਾ ਪਾਣੀ ਸਾਡਾ ਪ੍ਰੋਗਰਾਮ ਆ ਜੀ ਇੱਕ ਬੁਲਾਇਆ ਹੈ ਜੀ ਸਾਡਾ ਸਰਪੰਚ ਤੁਸੀਂ ਇੱਕ ਮਿੰਟ ਬਾਬਾ ਜੀ ਰੱਖੋ ਬਾਬਾ ਜੀ ਇੱਕ ਪੈਰ ਰੱਖੋ ਬਾਬਾ ਜੀ ਨਹੀਂ ਨਹੀਂ ਸਾਡਾ ਪ੍ਰੋਗਰਾਮ ਹੈ ਨਹੀਂ ਨਹੀਂ ਰੱਖੋ ਹਾਂ ਅਸੀਂ ਜਾਂਦੇ ਹਾਂ ਬਾਬਾ ਜੀ ਠੀਕ ਹੋ ਤੁਸੀਂ ਸਾਨੂੰ ਪੜੀ ਖੜਖੜ ਵੀਡੀਓ ਪਾਉਂਦੇ ਲੋਕਾਂ ਨੂੰ ਮੁੜ ਕੇ ਇੱਥੇ ਪੈਰ ਰੱਖਣ ਤੋਂ ਡਰ ਲੱਗਦਾ ਤੁਹਾਨੂੰ ਹੁਣ ਜਾਂਦਾ ਨਾ ਗਲਤ ਜਾ ਜਾਂਦਾ ਸਮੇਂ ਆਏ ਆਏ ਨਹੀਂ ਬਾਬਾ ਜੀ ਗੱਡੀ ਚੱਲਣੀ ਨਹੀਂ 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 ਸਰਪੰਚ ਸਾਹਿਬ ਗੱਡੀ ਚੱਲਣੀ ਸਾਹਿਬ ਨਹੀਂ ਨਹੀਂ ਇਹ ਨਾ ਕਰੋ ਨਹੀਂ ਨਹੀਂ ਸਰਪੰਚ ਸਾਹਿਬ ਬਾਬਾ ਜੀ ਨੇ ਗੱਲ ਤਾਂ ਸੁਣ ਲਓ ਉਹ ਪਾਣੀ ਚ ਵਾਜੋ ਉਹਦੇ ਚ ਥੋੜੀ ਸਿਹਤ ਠੀਕ ਹੋ ਜਾਣੀ ਗੱਲ ਤਾਂ ਸੁਣ ਲਓ ਤੁਸੀਂ ਨਹੀਂ ਨਹੀਂ ਸਰਪੰਚ ਸਾਹਿਬ ਛੱਡੋ ਜੀ ਤੁਸੀਂ ਯਾਰ ਤੁਸੀਂ ਤੁਸੀਂ ਬਾਬਾ ਜੀ ਨੂੰ ਕਹੋ ਨਾ ਵੀ ਦੋ ਪੈਰ ਰੱਖੋ ਪਾਣੀ ਚ ਨਹੀਂ ਤੁਸੀਂ ਸ਼ਾਮ ਤੇ ਨਹੀਂ ਰਹੇਗਾ ਉਹ ਬਾਬਾ ਜੀ ਦੇ ਪੈਰ ਰੱਖਿਆ ਸਾਫ਼ ਹੋ ਜਾਣਾ ਉਹ ਤੁਸੀਂ ਨਹੀਂ ਨਹੀਂ ਦੂ ਗੱਲ ਨਹੀਂ ਸੁਣਦੇ ਕੋਈ ਆ ਜਾਓ ਰੱਖੋ ਉਹ ਬਿਬਕਾ ਵੀ ਅੱਖੀਆਂ ਆਮੀਆਂ ਪਵਿੱਤਰ ਉਹਦੇ ਬਾਬਾ ਜੀ ਦੇ ਪੈਰ ਰੱਖਿਆ ਰੱਖਾ ਦਿਓ ਦੋ ਪੈਰ ਬਿਬਕਾ ਉਹ ਬਾਈ ਬਾ ਦੇ ਕੇ ਉਹ ਗੱਡੀ ਲੈ ਲਓ ਗੱਡੀ ਲੈ ਗੱਡੀ ਲੈ ਗੱਡੀ ਲੈਓ ਗੱਡੀ ਲੈਓ ਗੱਡੀ ਚੜੀਏ ਠੀਕ ਆ ਸਰਪੰਚ ਸਾਹਿਬ ਸਰਪੰਚ ਸਾਹਿਬ ਫੇਰ ਆਵਾਂਗੇ ਫੇਰ ਕਰਦੇ ਨਹੀਂ ਨਹੀਂ ਫੇਰ ਤਾਂ ਨਹੀਂ ਆਉਂਦੇ ਤੁਸੀਂ ਨਹੀਂ ਮਿਲਾਂਗੇ ਨਹੀਂ ਨਹੀਂ ਫੇਰ ਆਉਣੇ ਹੀ ਨਹੀਂ ਆਉਂਦੇ ਫੇਰ ਹੁਣ ਨਹੀਂ ਆਉਂਦੇ ਤੁਸੀਂ ਨਹੀਂ ਨਹੀਂ ਆਵਾਂਗੇ ਜਿੱਥੇ ਗਾਂ ਜਾਓਗੇ ਹੋਣੀ ਇਹੀ ਆ ਤੁਹਾਡੇ ਨਾਲ ਵੇਂਦੇ ਜਾਓ ਤੁਸੀਂ ਕੋਈ ਗੱਲ ਨਹੀਂ ਉਹ ਗੱਡੀ ਲੋਕਾਂ ਨੇ ਆਈ ਵਿਖਾਉਣਾ ਸ਼ੀਸ਼ਾ ਤੁਹਾਨੂੰ ਵੇਂਦੇ ਜਾਇਓ ਤੁਸੀਂ